ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਆ ਵੱਖ-ਵੱਖ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਸੁਜਾਨਪੁਰ ਦੇ ਪ੍ਰੇਮ ਨਗਰ ਮੁਹੱਲੇ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਕਿ ਸੁਜਾਨਪੁਰ ਦੇ ਥਾਣਾ ਪ੍ਰਭਾਰੀ ਹੋਣ ਔਰ ਡੀਐਸਪੀ ਮੰਗਲ ਸਿੰਘ, ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ। ਉਹਨਾਂ ਵੱਲੋਂ ਇੱਥੇ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਔਰ CASO ਆਪਰੇਸ਼ਨ ਦੇ ਦੌਰਾਨ ਹਰ ਉਸ ਘਰ ਦੀ ਗਹਿਨਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਨੂੰ ਸ਼ੱਕ ਹੈ ਕਿ ਉਹ ਨਸ਼ਾ ਵੇਚਦਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਰਿਕਵਰੀਆਂ ਕੀਤੀ ਜਾ ਰਹੀਆਂ ਨੇ ਔਰ ਕਾਫੀ ਜਗ੍ਹਾ ਤੇ ਜਿਹੜੀਆਂ ਬਿਲਡਿੰਗਾਂ ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ ਔਰ ਪੰਜਾਬ ਪੁਲਿਸ ਵੱਲੋਂ ਸਾਫ਼ ਤੌਰ ਤੇ ਸੁਨੇਹਾ ਦਿੱਤਾ ਜਾ ਰਿਹਾ ਕਿ ਜੇਕਰ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਡੀਐਸਪੀ ਮੰਗਲ ਸਿੰਘ ਹੁਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਆਪਰੇਸ਼ਨ ਦੇ ਦੌਰਾਨ।
ਇਹ ਪੰਜਾਬ ਸਰਕਾਰ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਤਹਿਤ ਅੱਜ CASO ਆਪਰੇਸ਼ਨ ਚੱਲ ਰਿਹਾ ਹੈ ਤੇ ਪ੍ਰੇਮ ਨਗਰ ਮਹੱਲੇ ਜਿਹੜੇ ਕਿ ਆਮ ਲੋਕ ਨਸ਼ੇ ਵੇਚਣ ਦੇ ਆਦੀ, ਉਹਨਾਂ ਤੇ ਸਰਚ ਚੱਲ ਰਹੀ ਹੈ ਉਹਨਾਂ ਦੇ ਘਰਾਂ ਦੀ।
ਪਠਾਨਕੋਟ ਕਿੰਨੀ ਜਗ੍ਹਾ ਚੱਲ ਰਿਹਾ?
ਪਠਾਨਕੋਟ ਸਿਟੀ 'ਚ ਵੀ ਚੱਲ ਰਿਹਾ ਔਰ ਸੁਜਾਨਪੁਰ 'ਚ ਏਰੀਏ 'ਚ ਵੀ ਚੱਲ ਰਿਹਾ, ਤਕਰੀਬਨ ਸਾਰੇ ਪਠਾਨਕੋਟ ਜ਼ਿਲ੍ਹੇ 'ਚ ਹੀ ਵੱਖ ਵੱਖ ਜਗ੍ਹਾ ਤੇ।
ਕਿੰਨੀ ਕੁ ਫੋਰਸ ਜਿਹੜੀ CASO ਆਪਰੇਸ਼ਨ 'ਚ ਸ਼ਾਮਿਲ ਹੈ?
ਦੇਖੋ ਜੀ, ਇਸ ਸੁਜਾਨਪੁਰ ਤਕਰੀਬਨ 35 ਕੁ ਜਵਾਨ ਜਿਹੜੇ ਗਏ ਸੁਜਾਨਪੁਰ ਪ੍ਰੇਮ ਨਗਰ ਮਹੱਲੇ 'ਚ ਸਰਚ ਕਰ ਰਹੇ ਨੇ।
ਕੀ ਲੱਗਦਾ, ਕੋਈ ਰਿਕਵਰੀਆਂ ਵੀ ਹੋਣ?
ਹਾਂ, ਚੱਲ ਰਿਹਾ ਜੀ, ਜੇ ਕੋਈ ਹੋਊਗਾ ਤਾਂ ਜ਼ਰੂਰ ਕਾਰਵਾਈ, ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਕੋਈ ਰਿਕਵਰੀ ਹੋਈ ਹੈ?
ਫਿਲਹਾਲ ਚੱਲ ਰਹੀ, ਸਰਚ ਚੱਲ ਰਹੀ ਹੈ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਮਾੜੇ ਅਨਸਰ ਜਿਹੜੇ ਇਹੋ ਜਿਹੇ ਕੰਮ 'ਚ ਲਿਪਤ ਨੇ?
ਇਹਨਾਂ ਨੂੰ ਜਿਹੜੇ ਇਸ ਧੰਦੇ 'ਚ ਪਏ ਨੇ, ਉਹਨਾਂ ਨੂੰ ਚਾਹੀਦਾ ਬਾਜ਼ ਆਉਣਾ ਚਾਹੀਦਾ, ਹਟਣਾ ਚਾਹੀਦਾ ਔਰ ਜਿਹੜੇ ਸਹੀ ਕੰਮ ਆਪਣੇ ਕਰੋ, ਦੁਨਿਆਵੀ ਕੰਮ ਕਰੋ ਤੇ ਨਸ਼ੇ ਤੋਂ ਨਾਲ ਬਚੋ। ਜੇ ਨਹੀਂ ਹਟਣਗੇ ਤਾਂ ਇਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।